ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਅਠਾਰਾਂ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਉੱਨੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ, ਰਾਗ ਮਾਰੂ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਬਾਣੀ। ਜੀਵਨਾ ਸਫਲ ਜੀਵਨ ਸੁਨ, ਹਰ ਜਪ ਜਪ ਸਦ ਜੀਵਨਾ ਰਹਾਓ। ਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਉਣ ਵਿੱਚੋਂ ਉਸ ਮਨੁੱਖ ਦਾ ਜਿਉਣਾ ਕਾਮਯਾਬ ਹੈ ਜਿਹੜਾ ਹਰੀ ਨਾਮ ਸੁਣ ਕੇ ਸਦਾ ਹਰੀ ਨਾਮ ਜਪ ਕੇ ਜਿਉਂਦਾ ਹੈ। ਰਹਾਓ। ਪੀਵਨਾ ਜਿਤ ਮਨ ਆਘਾਵੈ, ਨਾਮ ਅੰਮ੍ਰਿਤ ਰਸ ਪੀਵਨਾ। ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਰਸ ਪੀਣਾ ਚਾਹੀਦਾ ਹੈ। ਇਹ ਪੀਣ ਐਸਾ ਹੈ ਕਿ ਇਸ ਦੀ ਰਾਹੀਂ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜਿਆ ਰਹਿੰਦਾ ਹੈ। ਖਾਵਨਾ ਜਿਤ ਭੂਖ ਨ ਲਾਗੈ, ਸੰਤੋਖ ਸਦਾ ਤ੍ਰਿਪਤੀਵਨਾ। ਨਾਮ ਭੋਜਨ ਨੂੰ ਹੀ ਜਿੰਦ ਦੀ ਖੁਰਾਕ ਬਣਾਉਣਾ ਚਾਹੀਦਾ ਹੈ, ਕਿਉਂਕਿ ਇਸ ਦੀ ਬਰਕਤ ਨਾਲ ਮਾਇਆ ਵਾਲੀ ਭੁੱਖ ਨਹੀਂ ਲੱਗਦੀ, ਸੰਤੋਖ ਵਿੱਚ ਸਦਾ ਰੱਜੇ ਰਹੀਦਾ ਹੈ। ਪੈਨਣਾ ਰਖ ਪਤ ਪਰਮੇਸ਼ਰ, ਫਿਰ ਨਾਂਗੇ ਨਹੀਂ ਥੀਵਨਾ। ਹੇ ਜਿੰਦੇ, ਪਤੀ ਪਰਮੇਸ਼ਰ ਦਾ ਨਾਮ ਕੱਪੜਾ ਹੀ ਸਿਰ ਉੱਤੇ ਰੱਖ, ਫਿਰ ਕਦੇ ਸਿਰੋਂ ਨੰਗੇ ਨਹੀਂ ਹੋ ਸਕੀਦਾ ਹੈ। ਭੋਗਨਾ ਮਨ ਮਧੇ ਹਰ ਰਸ, ਸੰਤ ਸੰਗਤ ਮਹਿ ਲੀਵਨਾ। ਮਨ ਵਿੱਚ ਹਰੀ ਨਾਮ ਰਸ ਨੂੰ ਹੀ ਮਾਣਨਾ ਚਾਹੀਦਾ ਹੈ। ਸੰਤਾਂ ਦੀ ਸੰਗਤ ਵਿੱਚ ਰਹਿ ਕੇ ਨਾਮ ਰਸ ਹੀ ਪੀਣਾ ਚਾਹੀਦਾ ਹੈ। ਬਿਨ ਤਾਗੇ ਬਿਨ ਸੂਈ ਆਨੀ, ਮਨ ਹਰ ਭਗਤੀ ਸੰਗ ਸੀਵਨਾ। ਕਿਸੇ ਸੂਈ ਦੀ ਲੋੜ ਨਹੀਂ ਪੈਂਦੀ, ਕਿਸੇ ਧਾਗੇ ਦੀ ਲੋੜ ਨਹੀਂ ਪੈਂਦੀ। ਜਿਉਂ-ਜਿਉਂ ਨਾਮ ਜਪਦੇ ਰਹੀਏ, ਬਿਨਾਂ ਸੂਈ ਧਾਗਾ ਲਿਆਉਣ ਦੇ ਮਨ ਪਰਮਾਤਮਾ ਦੀ ਭਗਤੀ ਵਿੱਚ ਸੀਤਾ ਜਾਂਦਾ ਹੈ। ਮਾਤਿਆ ਹਰ ਰਸ ਮਹਿ ਰਾਤੇ, ਤਿਸ ਬਹੁੜ ਨ ਕਬਹੂ ਔਖੀਵਨਾ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਰਸ ਵਿੱਚ ਰੰਗੇ ਜਾਂਦੇ ਹਨ, ਉਹ ਅਸਲ ਨਸ਼ੇ ਵਿੱਚ ਮਸਤ ਹਨ। ਇਹ ਨਸ਼ਾ ਮੁੜ ਕਦੇ ਵੀ ਘਟਦਾ ਨਹੀਂ।
ਮਿਲਿਓ ਤਿਸ ਸਰਬ ਨਿਧਾਨਾ, ਪ੍ਰਭ ਕਿਰਪਾਲ ਜਿਸ ਦੀਵਨਾ। ਪਰ ਕਿਰਪਾਲ ਪ੍ਰਭੂ ਨੇ ਆਪ ਜਿਸ ਜੀਵ ਨੂੰ ਇਹ ਨਾਮ ਦਾਤ ਦਿੱਤੀ, ਉਸ ਨੂੰ ਹੀ ਸਾਰੇ ਖਜ਼ਾਨਿਆਂ ਦਾ ਮਾਲਕ ਪ੍ਰਭੂ ਮਿਲ ਪਿਆ। ਸੁਖ ਨਾਨਕ ਸੰਤਨ ਕੀ ਸੇਵਾ, ਚਰਨ ਸੰਤ ਧੋਏ ਪੀਵਨਾ। ਹੇ ਨਾਨਕ, ਅਸਲ ਆਤਮਿਕ ਆਨੰਦ ਸੰਤ ਜਨਾਂ ਦੀ ਸੇਵਾ ਕਰਨ ਵਿੱਚ ਹੀ ਹੈ, ਸੰਤਾਂ ਦੇ ਚਰਨ ਧੋ ਕੇ ਪੀਣ ਵਿੱਚ ਹੈ। ਭਾਵ ਗਰੀਬੀ ਵਾਲਾ ਗਰੀਬੀ ਭਾਵ ਨਾਲ ਸੰਤਾਂ ਦੀ ਸੇਵਾ ਵਿੱਚ ਹੀ ਸੁੱਖ ਹੈ। ਮਾਰੂ ਮਹੱਲਾ ਪੰਜਵਾਂ ਘਰ ਅਠਵਾਂ ਅੰਜੁਲੀਆਂ। ਰਾਗ ਮਾਰੂ ਘਰ ਅੱਠਵੇਂ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਅੰਜੁਲੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਸ ਮਨੁੱਖ ਦੇ ਘਰ ਵਿੱਚ ਬਹੁਤ ਮਾਇਆ ਹੁੰਦੀ ਹੈ, ਉਸ ਮਨੁੱਖ ਦੇ ਹਿਰਦੇ ਘਰ ਵਿੱਚ ਹਰ ਵੇਲੇ ਚਿੰਤਾ ਰਹਿੰਦੀ ਹੈ, ਚਿੰਤਾ ਰਹਿੰਦੀ ਹੈ ਕਿਤੇ ਇਹ ਮਾਇਆ ਖੁੱਸ ਨਾ ਜਾਏ। ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਪਰ ਜਿਸ ਮਨੁੱਖ ਦੇ ਘਰ ਵਿੱਚ ਥੋੜ੍ਹੀ ਮਾਇਆ ਹੈ, ਉਹ ਮਨੁੱਖ ਮਾਇਆ ਦੀ ਖਾਤਰ ਭਟਕਦਾ ਫਿਰਦਾ ਹੈ, ਕਿਉਂਕਿ ਮਾਇਆ ਨਾ ਹੋਣ ਤੇ ਵੀ ਮਨੁੱਖ ਦੁਖੀ ਹੈ ਤੇ ਮਾਇਆ ਬਹੁਤ ਜ਼ਿਆਦਾ ਹੋਣ ਤੇ ਵੀ ਉਹਨਾਂ ਮਨੁੱਖਾਂ ਨੂੰ ਨੀਂਦ ਹੀ ਨਹੀਂ ਆਉਂਦੀ ਜਿਹਦੇ ਕੋਲ ਬਹੁਤ ਜ਼ਿਆਦਾ ਮਾਇਆ ਹੁੰਦੀ ਹੈ, ਵੀ ਕੋਈ ਲੁੱਟ ਕੇ ਨਾ ਲੈ ਜਾਵੇ। ਦੋਹੂੰ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਪਰ ਜਿਹੜਾ ਮਨੁੱਖ ਇਹਨਾਂ ਦੋਵਾਂ ਹਾਲਾਤਾਂ ਚੋਂ ਦੋਹਾਂ ਹਾਲਤਾਂ ਤੋਂ ਬਚਿਆ ਰਹਿੰਦਾ ਹੈ, ਉਹੀ ਮਨੁੱਖ ਸੌਖਾ ਵੇਖੀਦਾ ਹੈ। ਗ੍ਰਹਿ ਰਾਜ ਮੈਂ ਨਰਕ ਉਦਾਸ ਕਰੋਧਾ। ਜਿਹੜਾ ਮਨੁੱਖ ਗ੍ਰਹਿਸਤ ਦੇ ਐਸ਼ਵਰਜ ਵਿੱਚ ਰੁੱਝਾ ਹੋਇਆ ਹੈ, ਉਹ ਅਸਲ ਵਿੱਚ ਨਰਕ ਭੋਗ ਰਿਹਾ ਹੈ। ਜਿਹੜਾ ਮਨੁੱਖ ਗ੍ਰਹਿਸਤ ਦੇ ਜੰਜਾਲਾਂ ਦਾ ਤਿਆਗ ਕਰ ਗਿਆ ਹੈ, ਉਹ ਸਦਾ ਕ੍ਰੋਧ ਦਾ ਸ਼ਿਕਾਰ ਹੋਇਆ ਰਹਿੰਦਾ ਹੈ। ਬਹੁ ਬਿਧ ਵੇਦ ਪਾਠ ਸਭ ਸੋਧਾ। ਭਾਵੇਂ ਉਸਨੇ ਕਈ ਤਰੀਕਿਆਂ ਨਾਲ ਸਾਰੇ ਵੇਦ ਪਾਠ ਸੋਧੇ ਹੋਣ, ਭਾਵ ਸਾਰਿਆਂ ਦਾ ਹੀ ਨਿਰੀਖਣ ਕੀਤਾ ਹੋਵੇ। ਦੇਹੀ ਮੈਂ ਜੋ ਰਹੈ ਲਿਪਤਾ, ਤਿਸ ਜਨ ਕੀ ਪੂਰਨ ਘਾਲੀਐ। ਉਸ ਮਨੁੱਖ ਦੀ ਹੀ ਮਿਹਨਤ ਸਿਰੇ ਚੜ੍ਹਦੀ ਹੈ ਜੋ ਸਰੀਰ ਦੀ ਖਾਤਰ ਕਿਰਤਕਾਰ ਕਰਦਿਆਂ ਹੀ ਮਾਇਆ ਵੱਲੋਂ ਨਿਰਲੇਪ ਰਹਿੰਦਾ ਹੈ। ਜਾਗਦ ਸੂਤਾ ਭਰਮ ਵਿਗੂਤਾ।
ਜਿਹੜਾ ਮਨੁੱਖ ਹਉਮੈ ਦੇ ਬੰਧਨਾਂ ਨਾਲ ਬੱਝਾ ਪਿਆ ਹੈ, ਉਹ ਜਾਗਦਾ ਸੁੱਤਾ ਹਰ ਵੇਲੇ ਹੀ ਭਟਕਣਾ ਵਿੱਚ ਪੈ ਕੇ ਖੁਆਰ ਹੁੰਦਾ ਹੈ। ਬਿਨ ਗੁਰ ਮੁਕਤ ਨ ਹੋਈਐ ਮੀਤਾ। ਹੇ ਮਿੱਤਰ, ਗੁਰੂ ਦੀ ਸ਼ਰਨ ਤੋਂ ਬਿਨਾਂ ਇਹਨਾਂ ਬੰਧਨਾਂ ਤੋਂ ਖਲਾਸੀ ਨਹੀਂ ਹੁੰਦੀ। ਸਾਧ ਸੰਗ ਟੁੱਟੈ ਹਉ ਬੰਧਨ, ਏਕੋ ਏਕ ਨਿਹਾਲੀਐ। ਜਿਸ ਮਨੁੱਖ ਦੇ ਹਉਮੈ ਦੇ ਬੰਧਨ ਗੁਰੂ ਦੀ ਸੰਗਤ ਵਿੱਚ ਟਿਕ ਕੇ ਟੁੱਟ ਜਾਂਦੇ ਹਨ, ਉਹ ਹਰ ਥਾਂ ਇੱਕ ਪਰਮਾਤਮਾ ਨੂੰ ਹੀ ਵੇਖਦਾ ਹੈ। ਕਰਮ ਕਰੈ ਤਾਂ ਬੰਦਾ, ਨਹਿ ਕਰੈ ਤਾਂ ਨਿੰਦਾ। ਜਿਹੜਾ ਮਨੁੱਖ ਸ਼ਾਸਤਰਾਂ ਅਨੁਸਾਰ ਮਿਥੇ ਹੋਏ ਧਾਰਮਿਕ ਕੰਮ ਕਰਮ ਕਰਦਾ ਰਹਿੰਦਾ ਹੈ, ਉਹ ਇਹਨਾਂ ਕਰਮਾਂ ਦੇ ਜਾਲ ਵਿੱਚ ਜਕੜਿਆ ਰਹਿੰਦਾ ਹੈ, ਤੇ ਜੇ ਉਹ ਕਿਸੇ ਵੇਲੇ ਇਹ ਕਰਮ ਨਹੀਂ ਕਰਦਾ ਤਾਂ ਕਰਮਕਾਂਡੀ ਲੋਕ ਉਸ ਦੀ ਨਿੰਦਿਆ ਕਰਦੇ ਹਨ। ਮੋਹ ਮਗਨ ਮਨ ਵਿਆਪਿਆ ਚਿੰਦਾ। ਸੋ ਉਸ ਦਾ ਮਨ ਮੋਹ ਵਿੱਚ ਡੁੱਬਾ ਰਹਿੰਦਾ ਹੈ, ਚਿੰਤਾ ਨਾਲ ਨੱਪਿਆ ਰਹਿੰਦਾ ਹੈ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ, ਘਟ ਘਟ ਰਾਮ ਹਿਆਲੀਐ। ਗੁਰੂ ਦੀ ਕਿਰਪਾ ਨਾਲ ਜਿਹੜਾ ਮਨੁੱਖ ਸੁੱਖ ਤੇ ਦੁੱਖ ਨੂੰ ਇੱਕੋ ਜਿਹਾ ਸਮਝਦਾ ਹੈ, ਉਹ ਹਰੇਕ ਸਰੀਰ ਵਿੱਚ ਇੱਕੋ ਪ੍ਰਭੂ ਨੂੰ ਵਸਦਾ ਵੇਖਦਾ ਹੈ। ਸੰਸਾਰੈ ਮੈਂ ਸਹਸਾ ਵਿਆਪੈ। ਜਗਤ ਦੇ ਧੰਦਿਆਂ ਵਿੱਚ ਮਨੁੱਖ ਨੂੰ ਕੋਈ ਨਾ ਕੋਈ ਸਹਿਮ ਨੱਪੀ ਹੀ ਰੱਖਦਾ ਹੈ। ਅਕਥ ਕਥਾ ਅਗੋਚਰ ਨਹੀਂ ਜਾਪੈ। ਉਸ ਨੂੰ ਕਥ ਅਗੋਚਰ ਪਰਮਾਤਮਾ ਦੀ ਸਿਫਤ ਸਲਾਹ ਸੁਝਦੀ ਹੀ ਨਹੀਂ। ਜਿਸੈ ਬੁਝਾਏ ਸੋਈ ਬੂਝੈ, ਉਹ ਬਾਲਕ ਵਾਗੀ ਪਾਲੀਐ। ਪਰ ਜੀਵ ਦੇ ਕੀ ਵਸ, ਉਹੀ ਮਨੁੱਖ ਜੀਵਨ ਦਾ ਸਹੀ ਰਸਤਾ ਸਮਝਦਾ ਹੈ, ਸਹੀ ਰਸਤੇ ਉੱਤੇ ਤੁਰਦਾ ਹੈ। ਜਿਸ ਨੂੰ ਪਰਮਾਤਮਾ ਆਪ ਬਖਸ਼ਦਾ ਹੈ, ਉਸ ਮਨੁੱਖ ਨੂੰ ਪਰਮਾਤਮਾ ਬੱਚੇ ਵਾਂਗ ਪਾਲਦਾ ਹੈ। ਛੋਡ ਬਹੈ ਤੋ ਛੂਟੈ ਨਾਹੀ। ਜਦੋਂ ਕੋਈ ਮਨੁੱਖ ਤਿਆਗੀ ਬਣ ਕੇ ਮਾਇਆ ਨੂੰ ਆਪਣੇ ਵੱਲੋਂ ਛੱਡ ਬੈਠਦਾ ਹੈ, ਤਦੋਂ ਵੀ ਮਾਇਆ ਖਲਾਸੀ ਨਹੀਂ ਕਰਦੀ, ਇਹ ਨਹੀਂ ਛੁੱਟਦੀ ਮਾਇਆ। ਜੋ ਸੰਚੈ ਤੋ ਭਉ ਮਨ ਮਾਹੀ। ਪਰ ਜਦੋਂ ਕੋਈ ਮਨੁੱਖ ਮਾਇਆ ਇਕੱਠੀ ਕਰਦਾ ਜਾਂਦਾ ਹੈ, ਤਦੋਂ ਇਕੱਠੀ ਕਰਨ ਵਾਲੇ ਦੇ ਮਨ ਵਿੱਚ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਹੱਥੋਂ ਚਲੀ ਨਾ ਜਾਏ ਮਾਇਆ। ਮਾਇਆ ਨਾਲ ਮਨੁੱਖ ਦਾ ਪਿਆਰ ਹੀ ਬਹੁਤ ਹੁੰਦਾ ਹੈ। ਇਸ ਹੀ ਮਹਿ ਜਿਸ ਕੀ ਪਤ ਰਾਖੈ, ਤਿਸ ਸਾਧੂ ਚੋਰ ਢਾਲੀਐ। ਇਸ ਮਾਇਆ ਦੇ ਵਿੱਚ ਰਹਿੰਦਿਆਂ ਹੀ ਪਰਮਾਤਮਾ ਆਪ ਜਿਸ ਮਨੁੱਖ ਦੀ ਇੱਜ਼ਤ ਰੱਖਦਾ ਹੈ, ਉਸ ਗੁਰਮੁਖ ਦੇ ਸਿਰ ਉੱਤੇ ਚੰਵਰ ਝੁਲਾਇਆ ਜਾਂਦਾ ਹੈ। ਸੋ ਸੂਰਾ ਤਿਸ ਹੀ ਹੋਏ ਮਰਨਾ। ਜਿਹੜਾ ਮਨੁੱਖ ਮਾਇਆ ਦੇ ਟਾਕਰੇ ਤੇ ਸੂਰਮਾ ਬਣਦਾ ਹੈ, ਉਸੇ ਨੂੰ ਹੀ ਮਾਇਆ ਵੱਲੋਂ ਉਪਰਾਮਤਾ ਮਿਲਦੀ ਹੈ। ਜੋ ਭਾਗੈ ਤਿਸ ਜੋਨੀ ਫਿਰਨਾ। ਪਰ ਜਿਹੜਾ ਮਨੁੱਖ ਮਾਇਆ ਤੋਂ ਭਾਂਜ ਖਾ ਜਾਂਦਾ ਹੈ, ਉਸ ਨੂੰ ਅਨੇਕਾਂ ਜੂਨਾਂ ਵਿੱਚ ਭਟਕਣਾ ਫਿਰਦਾ ਹੈ। ਉਹ ਮਨੁੱਖ ਅਨੇਕਾਂ ਜੂਨਾਂ ਵਿੱਚ ਭਟਕਦਾ ਫਿਰਦਾ ਹੈ, ਫਿਰ ਉਸ ਦੀ ਕਿਤੇ ਖਲਾਸੀ ਨਹੀਂ ਹੁੰਦੀ। ਜੋ ਵਰਤਾਏ ਸੋਈ ਭਲ ਮਾਨੈ, ਬੁਝ ਹੁਕਮੈ ਦੁਰਮਤ ਜਾਲੀਐ। ਸੂਰਮਾ ਮਨੁੱਖ ਉਸੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ ਜਿਹੜਾ ਭਾਣਾ ਪਰਮਾਤਮਾ ਵਰਤਾਂਦਾ ਹੈ। ਉਹ ਮਨੁੱਖ ਰਜਾ ਨੂੰ ਸਮਝ ਕੇ ਆਪਣੇ ਅੰਦਰੋਂ ਖੋਟੀ ਮੱਤ ਨੂੰ ਸਾੜ ਦਿੰਦਾ ਹੈ। ਜਿਤ ਜਿਤ ਲਾਵੈ ਤਿਤ ਤਿਤ ਲਗਨਾ। ਹੇ ਪ੍ਰਭੂ ਪਰਮਾਤਮਾ, ਤੂੰ ਜਿਸ ਜਿਸ ਕੰਮ ਵਿੱਚ ਜੀਵਾਂ ਨੂੰ ਲਾਂਦਾ ਹੈ, ਉਸੇ ਉਸੇ ਕੰਮ ਵਿੱਚ ਜੀਵ ਲੱਗਦੇ ਹਨ। ਕਰ ਕਰ ਵੇਖੈ ਆਪਣੇ ਜਚਨਾ। ਪਰਮਾਤਮਾ ਆਪਣੀ ਮਰਜ਼ੀ ਦੇ ਕੰਮ ਕਰ ਕੇ ਆਪ ਹੀ ਉਹਨਾਂ ਨੂੰ ਵੇਖਦਾ ਹੈ। ਨਾਨਕ ਕੇ ਪੂਰਨ ਸੁਖ ਦਾਤੇ ਤੂੰ ਦੇਹ ਤਾ ਨਾਮ ਸਮਾਲੀਐ। ਹੇ ਨਾਨਕ, ਸਾਰੇ ਸੁੱਖ ਦੇਣ ਵਾਲੇ ਪ੍ਰਭੂ, ਜੇ ਤੂੰ ਆਪਣੇ ਨਾਮ ਦੀ ਦਾਤ ਦੇਵੇਂ ਤਾਂ ਹੀ ਤੇਰਾ ਨਾਮ ਹਿਰਦੇ ਵਿੱਚ ਵਸਾਇਆ ਜਾ ਸਕਦਾ ਹੈ। ਮਾਰੂ ਮਹੱਲਾ ਪੰਜਵਾਂ। ਬਿਰਖੈ ਹੇਠ ਸਭ ਜਗਤ ਇਕੱਠੇ। ਜਿਵੇਂ ਸੂਰਜ ਡੁੱਬਣ ਵੇਲੇ ਅਨੇਕਾਂ ਪੰਛੀ ਕਿਸੇ ਰੁੱਖ ਉੱਤੇ ਆ ਇਕੱਠੇ ਹੁੰਦੇ ਹਨ, ਇਸੇ ਤਰ੍ਹਾਂ ਇਸ ਆਕਾਸ਼ ਰੁੱਖ ਹੇਠ ਸਾਰੇ ਜੀਵ ਜੰਤੂ ਆ ਕੇ ਇਕੱਠੇ ਹੋਏ ਹਨ। ਇਕ ਤੱਤੇ ਇਕ ਬੋਲਨ ਮਿੱਠੇ। ਅਤੇ ਕਈ ਖਰਵੇ ਬੋਲਦੇ ਹਨ, ਤੱਤੇ ਬੋਲਦੇ ਹਨ, ਪਰ ਕਈ ਮਿੱਠੇ ਬੋਲ ਬੋਲਦੇ ਹਨ। ਕਈ ਮੂਰਖਾਂ ਨੂੰ ਸਾਰੀ ਉਮਰ ਲੰਘ ਜਾਂਦੀ ਹੈ, ਬੋਲਣਾ ਹੀ ਨਹੀਂ ਆਉਂਦਾ ਵੀ ਉਹ ਕੀ ਗੱਲ ਕਰ ਰਹੇ ਨੇ, ਕੀ ਬੋਲ ਰਹੇ ਨੇ, ਆਪ ਤੋਂ ਵੱਡੇ ਨੂੰ ਕਿਵੇਂ ਬੁਲਾਉਣਾ ਹੈ। ਉਹ ਮੂਰਖਾਂ ਦੇ ਵੀ ਮੂਰਖ ਹੁੰਦੇ ਹਨ, ਕਿਉਂਕਿ ਜਿਵੇਂ ਜੇ ਕਹਿੰਦੇ ਕੋਕੋ ਜੇ ਕੋਕੋ ਦੇ ਬੱਚੇ, ਤੇ ਮੂਰਖਾਂ ਦੇ ਘਰੇ ਫਿਰ ਅਗਾਂਹ ਮੂਰਖ ਹੀ ਜੰਮਦੇ ਹਨ।
ਇੱਕ ਤੱਤੇ ਇੱਕ ਬੋਲਣ ਮਿੱਠੇ। ਕਈ ਖਰਵੇ ਬੋਲਦੇ ਹਨ ਤੇ ਕਈ ਚੰਗਿਆਂ ਦੇ ਘਰ ਚੰਗੇ ਜੰਮਣ, ਉਹ ਮਿੱਠੇ ਬੋਲਦੇ ਹਨ। ਅਸਤ ਦੋਤ ਭਿਆ ਉੱਠ ਚੱਲੇ, ਜਿਉਂ ਜਿਉਂ ਓਦ ਵਿਹਾਣੀਆਂ। ਡੁੱਬਾ ਹੋਇਆ ਸੂਰਜ ਜਦੋਂ ਆਕਾਸ਼ ਵਿੱਚ ਮੁੜ ਚੜ੍ਹ ਪੈਂਦਾ ਹੈ ਤਾਂ ਪੰਖੀ ਰੁੱਖ ਉੱਤੋਂ ਪੰਛੀ ਰੁੱਖ ਉੱਥੋਂ ਉੱਡ ਕੇ ਉੱਠ ਕੇ ਉੱਡ ਜਾਂਦੇ ਹਨ। ਤਿਵੇਂ ਹੀ ਜਿਉਂ-ਜਿਉਂ ਦੀਵਾ ਵਾਹਿਗੁਰੂ ਜਿਉਂ-ਜਿਉਂ ਜੀਵਾਂ ਦੀ ਉਮਰ ਮੁੱਕ ਜਾਂਦੀ ਹੈ, ਪੰਛੀਆਂ ਵਾਂਗ ਇੱਥੋਂ ਕੂਚ ਕਰ ਜਾਂਦੇ ਹਨ। ਪਾਪ ਕਰੇ ਦੜ ਸਰ ਪਰ ਮੁੱਠੇ। ਇੱਥੇ ਪਾਪ ਕਰਨ ਵਾਲੇ ਜੀਵ ਆਪਣੇ ਆਤਮਿਕ ਜੀਵਨ ਦਾ ਸਰਮਾਇਆ ਜ਼ਰੂਰ ਲੁਟਾ ਜਾਂਦੇ ਹਨ। ਅਜਰਾਈਲ ਫੜੇ ਫੜ ਕੁੱਠੇ। ਪਾਪ ਕਰਨ ਵਾਲਿਆਂ ਨੂੰ ਮੌਤ ਦਾ ਫਰਿਸ਼ਤਾ ਫੜ ਕੇ ਖੋਹੀ ਜਾਂਦਾ ਹੈ। ਦੋਜ਼ਖ ਪਾਏ ਸਿਰਜਣਹਾਰੈ ਲੇਖਾ ਮੰਗੈ ਬਾਣੀਆਂ। ਇਹ ਯਕੀਨ ਜਾਣੋ ਕਿ ਜਿਨ੍ਹਾਂ ਨੂੰ ਸਿਰਜਣਹਾਰ ਨੇ ਦੋਜ਼ਖ ਵਿੱਚ ਪਾ ਕੇ ਰੱਖਿਆ ਹੈ, ਉਹਨਾਂ ਪਾਸੋਂ ਧਰਮਰਾਜ ਉਹਨਾਂ ਦੇ ਕੀਤੇ ਕਰਮਾਂ ਦਾ ਲੇਖਾ ਮੰਗਦਾ ਹੈ। ਸੰਗ ਨਾ ਕੋਈ ਭਈਆ ਬੇਬਾ। ਜਗਤ ਤੋਂ ਕੂਚ ਕਰਨ ਵੇਲੇ ਨਾ ਕੋਈ ਭਰਾ, ਨਾ ਕੋਈ ਭੈਣ, ਕੋਈ ਵੀ ਜੀਵ ਦੇ ਨਾਲ ਨਹੀਂ ਜਾਂਦਾ। ਇੱਥੇ ਗੁਰੂ ਜੀ ਨੇ ਕਿਹਾ ਸੰਗ ਨਾ ਕੋਈ ਭਈਆ ਬੇਬਾ। ਭਈਆ ਭਰਾ ਹੋ ਗਿਆ ਤੇ ਬੇਬਾ ਪੁਰਾਣੇ ਸਮਿਆਂ 'ਚ ਬੇਬੇ ਵੱਡੀ ਭੈਣ ਨੂੰ ਕਹਿੰਦੇ ਸੀ। ਜਿਸ ਤਰ੍ਹਾਂ ਬੇਬੇ ਨਾਨਕੀ ਗੁਰੂ ਨਾਨਕ ਪਾਤਸ਼ਾਹ ਦੇ ਵੱਡੇ ਭੈਣ ਜੀ ਸਨ ਤੇ ਉਹਨਾਂ ਨੂੰ ਬੇਬੇ ਨਾਨਕੀ ਕਹਿੰਦੇ ਸੀ ਗੁਰੂ ਜੀ। ਇਸ ਤਰ੍ਹਾਂ ਪੁਰਾਣੀ ਭਾਸ਼ਾ ਵਿੱਚ ਬੇਬਾ ਭੈਣ ਨੂੰ ਕਹਿੰਦੇ ਸਨ। ਗੁਰੂ ਜੀ ਕਹਿੰਦੇ ਸੰਗ ਨਾ ਕੋਈ ਭਈਆ ਬੇਬਾ। ਜਗਤ ਤੋਂ ਕੂਚ ਕਰਨ ਵੇਲੇ ਨਾ ਕੋਈ ਭਰਾ ਨੇ ਸਾਥ ਜਾਣਾ ਤੇ ਨਾ ਕਿਸੇ ਭੈਣ ਨੇ ਸਾਥ ਜਾਣਾ। ਜੀਵ ਨੇ ਇਕੱਲਾ ਹੀ ਜਾਣਾ ਜਾਂ ਇਹਦੇ ਕੀਤੇ ਹੋਏ ਮੰਦੇ ਚੰਗੇ ਕਰਮ ਇਹਦੇ ਨਾਲ ਜਾਣਗੇ। ਮਾਲ ਜੋਬਨ ਧਨ ਛੋੜ ਵੰਜੇਸਾ। ਮਾਲ ਧਨ ਜਵਾਨੀ ਹਰੇਕ ਜੀਵ ਜ਼ਰੂਰ ਛੱਡ ਕੇ ਇੱਥੋਂ ਚਲਾ ਜਾਏਗਾ। ਕਰਨ ਕਰੀਮ ਨ ਜਾਤੋ ਕਰਤਾ ਤਿਲ ਪੀੜੇ ਜਿਉ ਘਾਣੀਆਂ। ਜਿਨ੍ਹਾਂ ਮਨੁੱਖਾਂ ਨੇ ਜਗਤ ਰਚਨਹਾਰ ਬਖਸ਼ਿੰਦਾ ਪ੍ਰਭੂ ਨਾਲ ਡੂੰਘੀ ਸਾਂਝ ਨਹੀਂ ਪਾਈ, ਉਹ ਦੁੱਖਾਂ ਵਿੱਚ ਇਉਂ ਪੀੜੇ ਜਾਂਦੇ ਹਨ ਜਿਵੇਂ ਤਿਲਾਂ ਦੀ ਘਾਣੀ, ਜਿਵੇਂ ਤੇਲ ਕੱਢਣ ਵਾਸਤੇ ਘਾਣੀ ਪੀੜੀ ਜਾਂਦੀ ਹੈ, ਭਾਵੇਂ ਉਹ ਸਰ੍ਹੋਂ ਹੈ ਤੇ ਭਾਵੇਂ ਉਹ ਤਿਲ ਹਨ।
ਗੁਰੂ ਪਿਆਰਿਓ, ਸ਼ਬਦ ਲੰਬਾ ਹੈ, ਬਾਕੀ ਸ਼ਬਦ ਦੀ ਵਿਆਖਿਆ ਆਪਾਂ ਕੱਲ੍ਹ ਅਗਲੇ ਸ਼ਲੋਕ ਵਿੱਚ ਸਰਵਣ ਕਰਾਂਗੇ। ਮਾਲ ਜੋਬਨ ਧਨ ਛੋੜ ਵੰਜੇਸਾ, ਕਰਨ ਕਰੀਮ ਨ ਜਾਤੋ ਕਰਤਾ, ਤਿਲ ਪੀੜੈ ਜਿਉ ਘਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਉੱਨੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਹਜ਼ਾਰ ਵੀਹ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।